ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ ਉੱਪਲ। ਦੋਸਤੋ, ਬੜੇ ਜ਼ਿਆਦਾ ਜ਼ਿਮੀਂਦਾਰ ਇਹਨਾਂ ਦਿਨਾਂ ਦੇ ਵਿੱਚ ਆਪਣੇ ਕੋਲੋਂ ਇੱਕ ਸਵਾਲ ਪੁੱਛੀ ਜਾਂਦੇ ਨੇ ਕਿ ਝੋਨਾ ਲਾਉਣ ਦੀ ਤਰੀਕ ਕਿੰਨੀ ਇਸ ਵਾਰ ਸਰਕਾਰ ਦੇ ਵੱਲੋਂ ਨਿਰਧਾਰਤ ਕੀਤੀ ਗਈ ਏ, ਸਰਕਾਰੀ ਤਰੀਕ ਕਿੰਨੀ ਬੰਨੀ ਗਈ ਏ, ਕਿਉਂਕਿ ਆਪਾਂ ਪਨੀਰੀਆਂ ਦੀ ਬਿਜਾਈ ਵੀ ਕਰਨੀ ਹੁੰਦੀ ਏ। ਪਨੀਰੀਆਂ ਨੂੰ ਬੀਜਣ ਦੇ ਵਾਸਤੇ ਜਿਹੜਾ ਥਾਂ ਥਿੱਤਾ ਆਪਾਂ ਬਣਾਉਣਾ ਹੈ, ਉਹਦਾ ਵੀ ਆਪਾਂ ਐਸਟੀਮੇਟ ਲਾਉਣਾ ਹੁੰਦਾ ਹੈ। ਨਾਲ ਦੀ ਨਾਲ ਇਹ ਜਿਹੜੀ ਝੋਨੇ ਦੀ ਤਰੀਕ ਹੁੰਦੀ ਏ, ਸਰਕਾਰ ਵੱਲੋਂ ਦਿੱਤੀ ਜਾਣੀ ਹੁੰਦੀ ਏ, ਇਹਦਾ ਵਿਆਹ ਜਿੰਨਾ ਚਾਅ ਹੁੰਦਾ ਹੈ ਸਾਨੂੰ ਜ਼ਿਮੀਂਦਾਰਾਂ ਨੂੰ, ਜਿਹੜੇ ਸਬਜ਼ੀਆਂ ਦੀ ਖਾਸ ਕਰਕੇ ਬਿਜਾਈ ਕਰਦੇ ਨੇ ਉਹਨਾਂ ਨੂੰ ਤਾਂ ਹੋਰ ਜ਼ਿਆਦਾ ਹੁੰਦਾ ਹੈ। ਬਾਕੀ ਨਾਰਮਲ ਹਰ ਇੱਕ ਕਿਸਾਨ ਨੂੰ ਸਾਏ ਦੀ ਤਰੀਕ ਨਾਲੋਂ ਜ਼ਿਆਦਾ ਚਾਅ ਹੁੰਦਾ ਹੈ ਇਹ ਝੋਨਾ ਲਾਉਣ ਦੀ ਤਰੀਕ ਜਿਹੜੀ ਆਉਣੀ ਹੁੰਦੀ ਹੈ ਆਪਣੀ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਬਿਲਕੁਲ ਡਿਟੇਲ ਦੇ ਨਾਲ ਕੁਝ ਇਨਫੋਰਮੇਸ਼ਨ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਹੈ। ਵੀਡੀਓ ਨੂੰ ਬਿਲਕੁਲ ਲਗਾਤਾਰਤਾ ਦੇ ਨਾਲ ਵੇਖਿਓ ਜੀ। ਚੈਨਲ ਨੂੰ ਜੇਕਰ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਕੇ ਨਾਲ ਬੈਲ ਜਿਹੜੀ ਹੈ ਉਹਨੂੰ ਵੀ ਦਬਾ ਲਓ, ਤਾਂ ਜੋ ਆਉਣ ਵਾਲਾ ਜਿਹੜਾ ਝੋਨੇ ਦਾ ਸੀਜ਼ਨ ਹੈ ਉਹਦੇ ਨਾਲ ਸੰਬੰਧਿਤ ਜਿੰਨੀਆਂ ਵੀ ਇਨਫੋਰਮੇਟਿਵ ਵੀਡੀਓ ਨੇ ਉਹ ਬਿਲਕੁਲ ਟਾਈਮ ਸਿਰ ਤੁਹਾਡੇ ਤੱਕ ਫ੍ਰੀ ਦੇ ਵਿੱਚ ਪਹੁੰਚਦੀਆਂ ਰਹਿਣ। ਸੋ ਦੋਸਤੋ, ਵੋਟਾਂ ਤਾਂ ਭਾਵੇਂ ਬੜਾ ਚਿਰ ਪਹਿਲਾਂ ਹੀ ਅਨਾਉਂਸ ਹੋ ਜਾਂਦੀਆਂ ਨੇ ਤੇ ਵੋਟਾਂ ਦਾ ਇਹਨਾਂ ਦਿਨਾਂ ਦੇ ਵਿੱਚ ਪ੍ਰਚਾਰ ਵੀ ਚੱਲੀ ਜਾਂਦਾ ਹੈ, ਤੁਸੀਂ ਵੇਖੀ ਜਾਂਦੇ ਹੋ, ਪਰ ਤੁਹਾਡੇ ਉੱਤੇ ਬਹੁਤਾ ਕੋਈ ਧਿਆਨ ਨਹੀਂ ਗਾ। ਜਿਹੜੀਆਂ ਤੁਸੀਂ ਚੁਣੀਆਂ ਸਰਕਾਰਾਂ ਹੁੰਦੀਆਂ ਨੇ ਉਹ ਤੁਹਾਨੂੰ ਪਿੱਛੇ ਕਰਦੀਆਂ ਨੇ, ਆਪਣੇ ਚੋਣ ਪ੍ਰਚਾਰ ਹਾਲੇ ਚੱਲੀ ਜਾਂਦੇ ਨੇ, ਤੁਹਾਡੇ ਵੱਲ ਕਿਸੇ ਦਾ ਧਿਆਨ ਨਹੀਂ ਹੈ। ਸਰਕਾਰ ਕੋਲ ਸ਼ਾਇਦ ਹਾਲੇ ਇੰਨਾ ਟਾਈਮ ਨਹੀਂ ਹੈ ਕਿ ਉਹ ਆਪਾਂ ਨੂੰ ਇਹੋ ਜਿਹੇ ਛੋਟੇ-ਮੋਟੇ ਜਿਹੜੇ ਫੈਸਲੇ ਆ ਉਹ ਦੇ ਸਕੇ। ਪੰਜਾਬ ਦੇ ਵਿੱਚ ਬਹੁਤ ਵੱਡੇ ਜਿਹੜੇ ਮੇਨ ਉਹਨਾਂ ਦੇ ਜਿਹੜੇ ਆਪਣੇ ਕੰਮ ਨੇ ਹਾਲੇ ਉਹੀ ਉਹਨਾਂ ਕੋਲੋਂ ਨਿਬੜੀ ਨਹੀਂ ਜਾਂਦੇ, ਤਾਂ ਆਪਣੇ ਜਿਹੜੇ ਨਿੱਕੇ ਮੋਟੇ ਝੋਨੇ ਲਾਉਣ ਦੀ ਤਰੀਕ ਹੋ ਗਈ ਜਾਂ ਬਾਕੀ ਹੋਰ ਮੰਡੀਆਂ ਦੇ ਵਿੱਚੋਂ ਕਣਕ ਨਹੀਂ ਚੁੱਕੀ ਜਾ ਰਹੀ ਜਾਂ ਹੋਰ ਬਹੁਤ ਸਾਰੇ ਇਦਾਂ ਦੇ ਮਸਲੇ ਨੇ। ਪੀ ਆਰ ਇੱਕ ਸੌ ਛੱਬੀ ਝੋਨੇ ਨੂੰ ਲੈ ਕੇ ਰੌਲਾ ਪਾ ਛੱਡਿਆ ਹੈ ਸ਼ੈਲਰ ਮਾਲਕਾਂ ਨੇ। ਇਹ ਜਿਹੜੇ ਛੋਟੇ-ਮੋਟੇ ਮਸਲੇ ਨੇ ਇਹਨਾਂ ਦੇ ਉੱਤੇ ਹਾਲੇ ਧਿਆਨ ਨਹੀਂ ਹੈ ਸ਼ਾਇਦ ਆਪਣੀ ਜਿਹੜੀ ਚੁਣਿੰਦਾ ਜਿਹੜੀ ਸਰਕਾਰ ਹੈ। ਬਾਕੀ ਜਿਹੜੇ ਮੇਨ ਮੁੱਦੇ ਚੱਲੀ ਜਾਂਦੇ ਨੇ ਚੋਣ ਪ੍ਰਚਾਰ ਇਹਨਾਂ ਦਿਨਾਂ ਦੇ ਵਿੱਚ ਉਹ ਜ਼ਿਆਦਾ ਜ਼ਰੂਰੀ ਹੈ। ਦੂਸਰੀ ਗੱਲ ਇਹ ਆਉਂਦੀ ਹੈ ਕਿ ਝੋਨਾ ਲਾਉਣ ਦੀ ਜਿਹੜੀ ਤਰੀਕ ਹੈ, ਆਪਾਂ ਕਿਸੇ ਸਰਕਾਰ ਦੇ ਕਹਿਣ ਤੇ ਚੱਲੀਏ ਕਿਉਂ? ਆਪਾਂ ਆਪਣੀ ਆਪਣਾ ਵੇਖਣਾ ਹੈ ਕਿ ਆਪਾਂ ਕਿਹੜੇ ਝੋਨੇ ਦੀ ਵੈਰਾਈਟੀ ਲਾਉਣੀ ਹੈ, ਉਹ ਕਿੰਨੇ ਦਿਨ ਖੜਦੀ ਏ ਤੇ ਉਹਦੇ ਹਿਸਾਬ ਦੇ ਨਾਲ ਆਪਾਂ ਝੋਨਾ ਲਾਉਣਾ ਹੈ। ਆਪਾਂ ਨੂੰ ਇਸ ਚੀਜ਼ ਦੇ ਨਾਲ ਫਰਕ ਨਹੀਂ ਪੈਣਾ ਚਾਹੀਦਾ ਕਿ ਸਰਕਾਰ ਨੇ ਕਿੰਨੀ ਤਰੀਕ ਦੇਣੀ ਹੈ, ਕਿੰਨੀ ਦਿੱਤੀ ਹੈ। ਜੇਕਰ ਤੁਸੀਂ ਪੰਦਰਾਂ ਸੌ ਨੌ ਵੈਰਾਈਟੀ ਲਾਉਣੀ ਹੈ ਮੰਨ ਕੇ ਚਲੋ, ਜਾਂ ਸੋਲਾਂ ਬਾਨਵੇਂ ਲਾਉਣਾ ਹੈ ਜਾਂ ਫਿਰ ਇੱਕ ਸੌ ਛੱਬੀ ਝੋਨਾ ਲਾਉਣਾ ਹੈ, ਤਾਂ ਬਾਰਾਂ ਪੰਦਰਾਂ ਜੁਲਾਈ ਤੋਂ ਇਹਨੂੰ ਆਪਾਂ ਸਟਾਰਟ ਕਰਨਾ ਹੈ ਤੇ ਬਾਰਾਂ ਪੰਦਰਾਂ ਜੂਨ ਨੂੰ ਤੁਸੀਂ ਇਹਦੀ ਪਨੀਰੀ ਜਿਹੜੀ ਹੈ ਟਰਾਂਸ ਆਪਣੀ ਬਿਜਾਈ ਜਿਹੜੀ ਪਨੀਰੀ ਦੀ ਉਹ ਕਰਨੀ ਹੈ। ਜੇਕਰ ਮੰਨ ਕੇ ਚਲੋ ਇੱਕ ਸੌ ਚਾਲੀ ਦਿਨ ਵਾਲੀ ਤੁਹਾਡਾ ਕੋਈ ਝੋਨੇ ਦੀ ਵੈਰਾਈਟੀ ਹੈ ਜਾਂ ਕੋਈ ਬਾਸਮਤੀ ਦੀ ਵੈਰਾਈਟੀ ਹੈ, ਤਾਂ ਵੀਹ ਤੋਂ ਅਠਾਈ ਜੂਨ ਨੂੰ ਲਗਭਗ ਆਪਾਂ ਉਹਦੀ ਲਵਾਈ ਜਿਹੜੀ ਸ਼ੁਰੂ ਕਰਨੀ ਹੈ, ਤਾਂ ਵੀਹ ਤੋਂ ਅਠਾਈ ਮਈ ਨੂੰ ਉਹਦੀ ਪਨੀਰੀ ਆਪਾਂ ਬੀਜ ਦੇਣੀ ਹੈ। ਮੰਨ ਕੇ ਚਲੋ ਜੇਕਰ ਕੋਈ ਜ਼ਿਆਦਾ ਟਾਈਮ ਵਾਲੀ ਤੁਸੀਂ ਵੈਰਾਈਟੀ ਦੀ ਬਿਜਾਈ ਕਰਨੀ ਹੈ, ਪੰਤਾਲੀ ਦਿਨ ਲੈਂਦੀ ਹੈ ਇੱਕ ਸੌ ਜਾਂ ਫਿਰ ਇੱਕ ਸੌ ਪੰਜਾਹ ਦਿਨ ਲੈਂਦੀ ਹੈ, ਤਾਂ ਅਠਾਰਾਂ ਵੀਹ ਜੂਨ ਨੂੰ ਆਪਾਂ ਉਹਦੀ ਲਵਾਈ ਜਿਹੜੀ ਸ਼ੁਰੂ ਕਰਨੀ ਚਾਹੀਦੀ ਹੈ ਆਪਾਂ ਨੂੰ, ਕਿਉਂਕਿ ਅੱਗੇ ਜਾ ਕੇ ਫਿਰ ਉਹਦਾ ਮੋਇਸਚਰ ਜਿਹੜਾ ਹੈ ਉਹ ਘਟਣਾ ਹੀ ਨਹੀਂਗਾ। ਜੇਕਰ ਤੁਸੀਂ ਜ਼ਿਆਦਾ ਲੇਟ ਕਰੋਗੇ, ਫਿਰ ਮੰਡੀਆਂ ਦੇ ਵਿੱਚ ਠੁੱਡ ਵੱਜਣਗੇ। ਇਸ ਕਰਕੇ ਆਪਾਂ ਨੂੰ ਉਹਨਾਂ ਪਨੀਰੀਆਂ ਦੀ ਬਿਜਾਈ ਜਿਹੜੀ ਹੈ ਲਗਭਗ ਸੋਲਾਂ, ਸਤਾਰਾਂ, ਅਠਾਰਾਂ ਮਈ ਨੂੰ ਕਰਨੀ ਚਾਹੀਦੀ ਹੈ, ਜਿਹੜੀਆਂ ਬਹੁਤ ਜ਼ਿਆਦਾ ਸਮਾਂ ਖੜਦੀਆਂ ਨੇ ਵੈਰਾਈਟੀਆਂ। ਆਪਾਂ ਨੂੰ ਸਰਕਾਰਾਂ ਦੇ ਉੱਤੇ ਬਹੁਤਾ ਡਿਪੈਂਡ ਹੋ ਕੇ ਵੀ ਚੱਲਣ ਦੀ ਲੋੜ ਨਹੀਂ ਹੁੰਦੀ। ਝੋਨਾ ਆਪਾਂ ਲਾਉਣੇ ਆ ਇੰਨੇ ਸਾਲਾਂ ਤੋਂ ਤੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਆਪਾਂ ਕਿਹੜੇ ਟਾਈਮ ਦੇ ਵਿੱਚ ਕਿਹੜੀ ਵੈਰਾਈਟੀ ਲਾਉਣੀ ਹੈ। ਤਰੀਕ ਜਿਹੜੀ ਮਰਜ਼ੀ ਆ ਜਾਵੇ, ਪਰ ਜਿਹੜੀ ਤਰੀਕ ਆਪਾਂ ਨੂੰ ਸੂਟ ਕਰਦੀ ਏ, ਆਪਾਂ ਉਸ ਤਰੀਕ ਦੇ ਵਿੱਚ ਹੀ ਚੱਲਣਾ ਹੈ। ਸਰਕਾਰ ਥੋੜ੍ਹੇ ਦਿਨਾਂ ਤੱਕ ਹੋ ਸਕਦਾ ਹੈ ਜੇ ਚੇਤਾ ਆਵੇਗਾ ਤੇ ਝੋਨਾ ਲਾਉਣ ਦੀ ਤਰੀਕ ਵੀ ਅਨਾਉਂਸ ਕਰ ਦੇਣਗੇ, ਪਰ ਫਿਲਹਾਲ ਆਪਾਂ ਨੂੰ ਪੀ ਆਰ ਇੱਕ ਸੌ ਛੱਬੀ ਝੋਨੇ ਨੂੰ ਲੈ ਕੇ ਜਿਹੜਾ ਰੌਲਾ ਚੱਲੀ ਜਾਂਦਾ ਹੈ, ਉਹਦੇ ਬਾਰੇ ਜ਼ਰੂਰ ਸ਼ੈਲਰ ਮਾਲਕਾਂ ਨੂੰ ਸਰਕਾਰ ਦੇ ਨਾਲ ਕੋਈ ਨਾ ਕੋਈ ਸਮਝੌਤਾ ਕਰਨਾ ਚਾਹੀਦਾ ਹੈ। ਆਪਾਂ ਨੂੰ ਉਹਦੇ ਬਾਰੇ ਸਰਕਾਰ ਨੂੰ ਚਿੱਠੀਆਂ ਲਿਖਣੀਆਂ ਚਾਹੀਦੀਆਂ ਨੇ। ਉਹ ਮਸਲੇ ਆਪਣੇ ਵਾਸਤੇ ਜ਼ਿਆਦਾ ਜ਼ਰੂਰੀ ਨੇ। ਫਿਲਹਾਲ ਆਪਾਂ ਜੇਕਰ ਚਮਚਾ ਚਮਚਿਆਂ ਦੇ ਦਿਨ ਜ਼ਿਆਦਾ ਚਲੀ ਜਾਂਦੇ ਨੇ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਚਮਚਾਗਿਰੀ ਕਰਨ ਦਾ ਬਿਲਕੁਲ ਵਧੀਆ ਟਾਈਮ ਹੈ। ਜਦੋਂ ਇਹ ਚੋਣਾਂ ਲੰਘ ਗਈਆਂ, ਉਦੋਂ ਚਮਚਿਆਂ ਨੂੰ ਵੀ ਕਿਸੇ ਨੇ ਪੁੱਛਣਾ ਨਹੀਂ ਹੈ। ਤੁਸੀਂ ਜਾਣਦੇ ਹੋ, ਚਮਚਿਆਂ ਦੇ ਵੀ ਹੁਣ ਹੀ ਦਿਨ ਨੇ, ਇਹੋ ਹੀ ਦਿਨ ਚਲੀ ਜਾਂਦੇ ਨੇ, ਉਹਨਾਂ ਨੇ ਵੀ ਚਮਚਾਗਿਰੀ ਕਰਨੀ ਹੈ। ਪਰ ਆਪਣੇ ਕੋਲ ਤੇ ਜਿਹੜੀਆਂ ਗੱਲਾਂ ਨੇ ਦੋ ਚਾਰ ਬਿਲਕੁਲ ਖਰੀਆਂ ਜਿਹੀਆਂ ਗੱਲਾਂ ਨੇ, ਆਪਾਂ ਨੂੰ ਆਪਣੇ ਹਿਸਾਬ ਦੇ ਨਾਲ ਚੱਲਣਾ ਚਾਹੀਦਾ ਹੈ। ਸਰਕਾਰ ਤਰੀਕ ਤੁਹਾਨੂੰ ਕੋਈ ਵੀ ਦਿੰਦੀ ਏ, ਆਪਾਂ ਉਹਦੇ ਉੱਤੇ ਬਿਲਕੁਲ ਸੌ ਪਰਸੈਂਟ ਡਿਪੈਂਡ ਨਹੀਂ ਹੋਣਾ। ਸੋ ਤੁਹਾਡਾ ਕੀ ਕਹਿਣਾ ਹੈ ਸਾਰੀਆਂ ਚੀਜ਼ਾਂ ਨੂੰ ਲੈ ਕੇ ਸਾਡੇ ਨਾਲ, ਚੰਗਾ ਹੈ, ਮਾੜਾ ਹੈ, ਜੋ ਵੀ ਇਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਨੂੰ ਦੱਸਿਓ ਵੀ ਇਹਦੇ ਬਾਰੇ। ਬਾਕੀ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਭੈਣਾਂ ਭਰਾਵਾਂ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਤਹਿ ਦਿਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।